ਕਹਾਣੀ ਜਵਾਨੇ ਦਾ ਫਰਕ ਲੇਖਕ ਗੁਰਨਵਜੀਤ ਮੈਂ ਆਪਣੀ ਜ਼ਿੰਦਗੀ ਤੇਜਰਬੇ ਵਿੱਚ ਇਹ ਹੀ ਦੇਖਿਆ ਹੈ ਕਿ ਜੋ ਵੀ ਇਨਸਾਨ ਇਸ ਦੁਨੀਆ ਤੇ ਰਿਹਾ ਹੈ ਆਪਣੇ ਜਵਾਨੇ ਦੇ ਹਿਸਾਬ ਨਾਲ ਬਹੁਤ ਵਧੀਆ ਵਿਚਰਿਆ ਹੈ ਪਰ ਹੁਣ ਪਤਾ ਨਹੀਂ ਜਵਾਨੇ ਦਾ ਫਰਕ ਪੈ ਗਿਆ ਜਾਂ ਸਮੇਂ ਦੇ ਨਾਲ ਨਾਲ ਮਾਹੌਲ ਹੀ ਬਦਲ ਚੁੱਕਾ ਹੈ ਗੱਲ ਕਰਦੇ ਹਾਂ ਉਸ ਸਮੇਂ ਦੀ ਅੱਜ ਤੋਂ 30 ਸਾਲ ਪਹਿਲਾਂ ਲੋਕ ਬਹੁਤ ਸਾਦੀ ਤੇ ਸਕੂਨ ਭਰੀ ਜ਼ਿੰਦਗੀ ਜਿਉਂਦੇ ਸੀ ਹਰ ਕੋਈ ਇੱਕ ਦੂਜੇ ਦੇ ਸੁੱਖ-ਦੁੱਖ ਚ ਮੋਰੀ ਸੀ ਚਾਹੇ ਉਹ ਪਰਿਵਾਰ ਹੋਵੇ ਰਿਸ਼ਤੇਦਾਰੀ ਜਾਂ ਫਿਰ ਆਂਢ-ਗੁਆਣਾ ਹਰ ਇੱਕ ਦੇ ਨਾਲ ਪਰਵਾਰਕ ਮਾਹੌਲ ਤੇ ਭਾਈਚਾਰਕ ਸਾਂਝ ਸੀ ਬੱਚਿਆਂ ਵਿੱਚ ਘਰ ਦੇ ਜੀਵਾਂ ਪ੍ਰਤੀ ਸਤਕਾਰ ਤੇ ਡਰ ਹੁੰਦਾ ਸੀ ਕਿਉਂਕਿ ਉਹਨਾਂ ਸਮਿਆਂ ਵਿੱਚ ਬਹੁਤ ਹੀ ਸ਼ੋਸ਼ੇ ਵਾਲੀਆਂ ਨਹੀਂ ਸਨ ਘਰਾਂ ਦਾ ਮਾਹੌਲ ਬਹੁਤ ਵਧੀਆ ਸੀ ਜਾਂ ਐ ਕਹ ਲੋ ਕਿ ਉਦੋਂ ਦੀ ਪੀੜ੍ਹੀ ਬਹੁਤ ਵਧੀਆ ਸੀ ਪਰ ਅਜੋਕੇ ਸਮੇਂ ਵਿੱਚ ਦੇਖਿਆ ਜਾਵੇ ਤਾਂ ਤਕਰੀਬਨ ਇਨ੍ਹਾਂ 30 ਸਾਲਾਂ ਵਿੱਚ ਸਭ ਕੁਝ ਹੀ ਖਤਮ ਹੈ ਬਹੁਤ ਕਿਤੇ ਟਾਵੇਂ ਡੱਲੇ ਘਰ ਪਰਿਵਾਰ ਹੋਣਗੇ ਜਿੱਥੇ ਛੋਟਿਆਂ ਨੂੰ ਵੱਡਿਆਂ ਦਾ ਡਰ ਜਾਂ ਸ਼ਰਮ ਰਹੀ ਹੋਊਗੀ ਘਰਾਂ ਦੇ ਮਾਹੌਲ ਬਹੁਤ ਖਰਾਬ ਹੋ ਚੁੱਕੇ ਹਨ ਘਰ ਵਿੱਚ ਹਰ ਇੱਕ ਸਹੂਤ ਹੋਣ ਦੇ ਨਾਲ ਵੱਡਿਆਂ ਦੇ ਨਾਲ-ਨਾਲ ਬੱਚਿਆਂ ਦੇ ਕੋਲ ਵੀ ਕਿਸੇ ਲਈ ਸਮਾਂ ਨਹੀਂ ਬਚਿਆ ਰਿਸ਼ਤੇਦਾਰੀਆਂ ਜਾਂ ਆਣ-ਗਵਾਨ ਤਾਂ ਦੂਰ ਲੋਕ ਹੁਣ ਘਰ ਵਿੱਚ ਰਹਿੰਦੇ ਜਿਨ੍ਹਾਂ ਤੋਂ بے ਪ੍ਰਵਾਹ ਹੋਏ ਪਏ ਨੇ ਇਸੇ ਦੇ ਦੁਖ-ਸੁਖ ਨੂੰ ਸਮਝਣਾ ਤਾਂ ਅੰਗਰੇਜ਼ੀ ਵਿੱਚ ਕਹਿੰਦੇ ਹਨ ਇਮੋਸ਼ਨਲ ਪੋਲਾ ਮੰਨੇ ਜਾਂਦਾ ਹੈ ਤੇ ਹੁਣ ਵਾਰੀ ਆਉਂਦੀ ਹੈ ਸਾਡੀ ਜੋਤੀ ਸਾਲਾਂ ਤੇ ਹੁਣ ਬਾਲਿਆਂ ਦੇ ਵਿਚਕਾਰ ਰਹਿ ਜਾਂਦੇ ਹਾਂ ਅਸੀਂ ਆਪਣੇ ਵੱਡਿਆਂ ਨਾਲ ਬੀਰਜ ਵਿੱਚ ਕੇ ਰਹੇ ਤੇ ਹੁਣ ਛੋਟਿਆਂ ਨਾਲ ਵੀ ਰਹਿ ਰਹੇ ਹਾਂ ਉਦੋਂ ਸਮਾਂ ਸੀ ਕਿ ਘਰ ਵਿੱਚ ਵੱਡਿਆਂ ਦੀ ਚੱਲਦੀ ਆ ਰਹੀ ਸੀ ਉਹਨਾਂ ਦਾ ਆਖਾ ਨਹੀਂ ਸੀ ਮੋੜਨਾ ਹੁੰਦਾ ਤੇ ਹੁਣ ਬੱਚਿਆਂ ਦੀ ਸੁਣਨੀ ਪੈਂਦੀ ਹੈ ਕਿਉਂਕਿ ਬੱਚੇ ਜਿੱਦੀ ਹੋ ਗਏ ਨੇ ਥੋੜੇ ਵੱਡੇ ਹੋਣ ਤਾਂ ਡਿਪਰੈਸ਼ਨ ਚਲੇ ਜਾਂਦੇ ਨੇ ਇਸ ਸਬੰਧ ਮੁਤਾਬਕ ਸਾਡਾ ਤਾਂ ਦੋਹਾ ਜਵਾਨਿਆਂ ਨਾਲ ਫਰਕ ਹੀ ਰਹਿ ਗਿਆ ਸਾਡਾ ਜਮਾਨਾ ਤਾਂ ਆਈ ਨਹੀਂ ਇਦਾਂ ਵੀ ਕਹਿ ਸਕਦੇ ਆ ਕਿ ਸਾਨੂੰ ਵੱਡੇ ਬਣਨਾਂ ਹੀ ਨਹੀਂ ਆਇਆ ਨਵੀਂ ਜਵਾਨੇ ਦੇ ਹਿਸਾਬ ਨਾਲ ਚਲਦੇ ਚਲਦੇ ਅਸੀਂ ਪੁਰਾਣਾ ਜਵਾਨਾ ਪਿੱਛੇ ਹੀ ਛੱਡ ਤੁਰੇ ਅਸੀਂ ਉਮਰਾਂ 'ਚ ਵੱਡੇ ਹੋ ਗਏ ਪਰ ਅਸੱਚ ਵੱਡੇ ਹੋਣਾ ਭੁੱਲ ਗਏ ਉਹ ਜ਼ਿੰਮੇਵਾਰੀਆਂ ਨਹੀਂ ਨਿਭਾ ਸਕੀ ਜੋ ਸਾਡੇ ਵੱਡਿਆਂ ਨੇ ਨਿਭਾਈਆਂ ਸੀ ਉਹਨਾਂ ਨੇ ਆਪਣੀ ਜ਼ਿੰਦਗੀ ਛੱਡ ਕੇ ਸਾਨੂੰ ਜ਼ਿੰਦਗੀ ਦਿੱਤੀ ਤੇ ਸਾਡੇ ਵਿੱਚੋਂ ਕਈ ਤਾਂ ਬਹੁਤ ਕੋਸ਼ਿਸ਼ ਵਿੱਚ ਹਨ ਕਿ ਆਪਣੇ ਬੱਚਿਆਂ ਨੂੰ ਆਪਣੇ ਸਮੇਂ ਨਾਲ ਜੋੜੀ ਰੱਖਣ ਪਰ ਕਈ ਬੱਚਾ ਤੋਂ ਅਵੇਸਲੇ ਹੋ ਕੇ ਆਪਣੀ ਜ਼ਿੰਦਗੀ ਦਾ ਘੋੜਾ ਭਜਾਉਣ 'ਚ ਮਸਤ ਹੋ ਗਏ। ਪੈਸੇ ਕਮਾਉਣ ਤੇ ਐਸ ਪ੍ਰਸਤੀ ਦੀ ਜ਼ਿੰਦਗੀ ਜਿਉਣ 'ਚ ਲੱਗ ਗਏ। ਤੇ ਹੁਣ ਲੰਘੇ ਬਏ ਨੂੰ ਜ਼ਮਾਨੇ ਦਾ ਨਾਮ ਦੇ ਕੇ ਪਸਤਾਵਾ ਮਹਿਸੂਸ ਕਰਦੇ ਹਨ। ਕਿਤੇ ਨਾ ਕਿਤੇ ਤਾਂ ਗਲਤੀ ਆਪਣੀ ਹੀ ਹੈ। ਜਰਾ ਸੋਚ ਕੇ ਦੇਖਿਓ। ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਇਸ ਬਾਰੇ ਆਪਣੇ ਕਮੈਂਟ ਕਰਕੇ ਜਰੂਰ ਦੱਸਣਾ ਜੀ ਕਹਾਣੀ ਨੂੰ ਅੰਤ ਤੱਕ ਸੁਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ